ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਅਰਬ ਤੋਂ ਯੂਰਪ ਦੇ ਵਿੱਚ ਮੂਵ ਹੋਣ ਦੇ ਲਈ ਕੀ ਕੀ ਡਾਕੂਮੈਂਟ ਚਾਹੀਦੇ ਨੇ। ਤੁਸੀਂ ਅਰਬ ਦੀ ਕਿਸੇ ਵੀ ਕੰਟਰੀ ਦੇ ਵਿੱਚੋਂ ਤਾਂ ਉਹ ਸੇਮ ਹੀ ਡਾਕੂਮੈਂਟ ਹੁੰਦੇ ਨੇ ਲਗਭਗ। ਸਭ ਤੋਂ ਪਹਿਲਾਂ ਜਿਹੜੀ ਕੰਪਨੀ ਤੁਸੀਂ ਜਾਣਾ, ਉਹ ਤੁਹਾਡੀ ਇੰਟਰਵਿਊ ਲੈਂਦੀ ਹੈ ਜੀ। ਇੰਟਰਵਿਊ ਤੁਸੀਂ ਪਾਸ ਕਰਨ ਤੋਂ ਬਾਅਦ ਤੁਹਾਨੂੰ ਉਹ ਜੋਬ ਲੈਟਰ ਦਿੰਦੇ ਨੇ। ਜੋਬ ਲੈਟਰ ਜਦ ਤੁਹਾਨੂੰ ਮਿਲ ਜਾਂਦਾ ਆ, ਉਸ ਤੋਂ ਬਾਅਦ ਤੁਸੀਂ ਆਪਣਾ ਪੇਪਰ ਵਰਕ ਸ਼ੁਰੂ ਕਰ ਦੇਣਾ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੀ PCC, ਤੁਹਾਡੀ ਖੁਦ ਦੀ, ਜਿਸ ਕੰਟਰੀ ਵਿੱਚ ਤੁਸੀਂ ਰਹਿ ਰਹੇ ਹੋ ਉੱਥੋਂ। ਫਿਰ ਤੁਹਾਡੇ ਲਾਇਸੈਂਸ ਹੈ ਜਿਹੜਾ ਉਹ 1 ਤੋਂ 2 ਸਾਲ ਦੇ ਵਿੱਚ ਹੋਣਾ ਚਾਹੀਦਾ, 1 ਸਾਲ ਕੰਪਲੀਟ ਹੋਣਾ ਚਾਹੀਦਾ। ਉਹਦੀ ਫਿਰ NOC ਚਾਹੀਦੀ ਹੈ ਜੀ, ਉਹ ਪੁਲਿਸ ਸਟੇਸ਼ਨ ਦੇ ਵਿੱਚੋਂ ਨਿਕਲ ਆਉਂਦੀ ਆ, ਸ਼ੁਰਤਾ ਕੱਢ ਕੇ ਦੇ ਦਿੰਦਾ। ਉਸ ਤੋਂ ਬਾਅਦ ਜਿਹੜਾ ਤੁਹਾਡਾ ਮਦਰ ਕੰਟਰੀ ਦਾ ਲਾਇਸੈਂਸ ਆ, ਜਿਵੇਂ ਤੁਸੀਂ ਇੰਡੀਆ ਤੋਂ, ਪਾਕਿਸਤਾਨ ਤੋਂ, ਬੰਗਲਾਦੇਸ਼ ਤੋਂ ਜਾਂ ਸ਼੍ਰੀਲੰਕਾ ਤੋਂ, ਉੱਥੇ ਦਾ ਜਿਹੜਾ ਲਾਇਸੈਂਸ ਆ ਉਹਦੀ ਵੀ PCC ਚਾਹੀਦੀ ਆ। ਫਿਰ ਆ ਜਾਂਦੀ ਆ ਉਸ ਤੋਂ ਬਾਅਦ ਬੈਂਕ ਸਟੇਟਮੈਂਟ, ਉਹਦੇ ਵਿੱਚ ਤੁਹਾਡੀਆਂ ਸੈਲਰੀ ਆਉਂਦੀ ਹੈ ਜਿਹੜੀ ਵਿੱਚ, ਉਹ ਸਟੇਟਮੈਂਟ ਹੀ ਚਾਹੀਦੀ ਉਹਦੇ ਲਈ, ਸਲਿੱਪਾਂ ਨਹੀਂ ਚਾਹੀਦੀਆਂ। ਸਲਿੱਪਾਂ ਕੈਨੇਡਾ ਲਈ ਮੰਗਦੇ ਆ ਅਤੇ ਉਹਦੀ ਸਿਰਫ ਤੁਸੀਂ ਬੈਂਕ ਸਟੇਟਮੈਂਟ ਲਗਾ ਸਕਦੇ ਹੋ ਜਿਹਦੇ ਵਿੱਚ ਤੁਹਾਡੀ ਸੈਲਰੀ ਆਉਂਦੀ ਆ। ਫਿਰ ਆ ਜਾਂਦਾ ਅੱਗੇ ਇਕਾਮਾ। ਜਿਹੜੀ ਕੰਟਰੀ 'ਚ ਤੁਸੀਂ ਰਹਿੰਦੇ ਹੋ ਉਹਦਾ ਇਕਾਮਾ ਤੁਹਾਡੇ ਕੋਲ ਹੈਗਾ ਆ, ID, ਉਹ ਵੈਲਿਡ ਹੋਣੀ ਚਾਹੀਦੀ ਆ। ਕੁਛ ਕੰਟਰੀਆਂ ਨੇ ਜਿਹੜੀਆਂ ਉਹ 10 ਕੁ ਦਿਨ ਦੀ ਵੈਲਿਡ ਮੰਗਦੀਆਂ ਨੇ ਵੀ ਤੁਹਾਡੇ ਕੋਲ 10 ਦਿਨ ਦੀ ਹੋਣੀ ਚਾਹੀਦੀ ਹੈ, ਅਤੇ ਕੁਛ ਕੰਟਰੀਆਂ ਨੇ ਜਿਹੜੀਆਂ ਉਹ 3 ਮਹੀਨੇ ਦੀ ਵੈਲਿਡ ਇਕਾਮਾ ਜਿਹੜਾ ਉਹ ਮੰਗਦੀਆਂ ਨੇ, ਜਿਵੇਂ ਕਿ ਸਲੋਵਾਕੀਆ, ਹੰਗਰੀ ਅਤੇ ਸਲਵੀਨੀਆ। ਇਹ ਤਿੰਨ ਕੰਟਰੀਆਂ ਤੁਹਾਡੇ ਕੋਲ 3 ਮਹੀਨੇ ਦੀ ਇਕਾਮਾ ਵੈਲਿਡ ਮੰਗਦੀਆਂ ਨੇ। ਅਤੇ ਤੁਹਾਡੇ ਕੋਲ ਜਿਹੜਾ ਬੈਲੈਂਸ ਹੋਣਾ ਚਾਹੀਦਾ ਅਕਾਊਂਟ ਦੇ ਵਿੱਚ, ਉਹ ਲਗਭਗ ਇੰਡੀਆ ਦਾ ਹੋਣਾ ਚਾਹੀਦਾ ਤੁਹਾਡੇ ਕੋਲ 1 ਲੱਖ ਤੋਂ 1.5 ਲੱਖ ਦੇ ਵਿੱਚ, ਯਾਨੀ ਕਿ 5000 ਰਿਆਲ ਜਾਂ ਦਰਾਮ ਤੁਹਾਡੇ ਅਕਾਊਂਟ ਦੇ ਵਿੱਚ ਹੋਣਾ ਚਾਹੀਦਾ ਜੀ। ਫਿਰ ਇਸ ਤੋਂ ਬਾਅਦ ਤੁਸੀਂ ਇੰਟਰਵਿਊ ਦੇ ਵਿੱਚ ਪਾਸ ਹੋ, ਤੁਹਾਡੇ ਕੋਲ ਜੋਬ ਲੈਟਰ ਹੈਗਾ ਆ ਅਤੇ ਕੰਪਨੀ ਤੁਹਾਨੂੰ ਸੱਦ ਲੈਂਦੀ ਆ। ਹੁਣ ਜਦੋਂ ਤੁਹਾਨੂੰ ਬੁਲਾਉਂਦੀ ਆ, ਕਈ ਕੰਟਰੀਆਂ ਦਿੰਦੀਆਂ ਨੇ ਤੁਹਾਨੂੰ TRC, temporary residence permit, ਅਤੇ ਕਈ ਕੰਟਰੀਆਂ ਤੁਹਾਨੂੰ ਸਿੱਧਾ ਵੀਜ਼ਾ ਦਿੰਦੀਆਂ ਨੇ, ਉੱਥੇ ਜਾ ਕੇ ਤੁਹਾਡੀ TRC ਬਣਦੀ ਆ। ਫਿਰ ਤੁਹਾਡਾ 95 ਕੋਡ ਬਣਦਾ ਆ। ਅੱਛਾ, ਇਹਦੇ ਵਿੱਚ ਇੱਕ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਤੁਹਾਡੇ ਕੋਲ ਇੰਡੀਆ ਦਾ ਹੈਵੀ ਲਾਇਸੈਂਸ ਹੋਣਾ ਜ਼ਰੂਰੀ ਆ। ਜਿਵੇਂ ਮੈਂ ਤੁਹਾਨੂੰ ਤਿੰਨ ਕੰਟਰੀਆਂ ਦੱਸੀਆਂ, ਸਲੋਵਾਕੀਆ, ਸਲੋਵੀਨੀਆ ਅਤੇ ਹੰਗਰੀ, ਇਹ ਤਿੰਨ ਕੰਟਰੀਆਂ ਜਿਹੜੀਆਂ ਤੁਹਾਡਾ ਮਦਰ ਕੰਟਰੀ ਦਾ ਹੈਵੀ ਲਾਇਸੈਂਸ ਮੰਗਦੀਆਂ ਆ, ਉਹੀ ਚੇਂਜ ਕਰਦੀਆਂ। ਤੁਹਾਡੇ ਕੋਲ ਅਰਬ ਦਾ ਤਾਂ ਹੋਣਾ ਹੀ ਚਾਹੀਦਾ, ਪਰ ਇਹ ਜਿਹੜਾ ਲਾਇਸੈਂਸ ਆ ਤੁਹਾਡਾ ਇੰਡੀਆ ਵਾਲੇ ਲਾਇਸੈਂਸ ਤੋਂ ਦੇਖ ਕੇ ਚੇਂਜ ਹੁੰਦਾ ਹੈ 180 ਦਿਨਾਂ ਬਾਅਦ, ਅਤੇ 95 ਕੋਡ ਉਸ ਤੋਂ ਬਾਅਦ ਬਣਦਾ। 95 ਕੋਡ ਦਾ ਕੰਮ ਇਹ ਆ ਕਿ ਤੁਸੀਂ ਟਰੱਕਿੰਗ ਲਾਈਨ ਦੇ ਵਿੱਚ ਇਟਲੀ ਜਾਣਾ, ਜਰਮਨ ਜਾਣਾ, ਸਲੋਵਾਕੀਆ, ਹੰਗਰੀ, ਸਲਵਾਨੀਆ, ਇਹ ਕੰਟਰੀਆਂ ਦੇ ਵਿੱਚ ਤੁਸੀਂ ਜਦੋਂ ਟਰੱਕ ਲੈ ਕੇ ਆਪਣਾ ਜਾਣਾ ਤਾਂ ਤੁਹਾਡੇ ਕੋਲ 95 ਕੋਡ ਹੋਣਾ ਜ਼ਰੂਰੀ ਆ। ਅਤੇ ਉਸ ਤੋਂ ਬਾਅਦ 180 ਦਿਨਾਂ ਬਾਅਦ ਤੁਹਾਡਾ ਲਾਇਸੈਂਸ ਚੇਂਜ ਹੋ ਜਾਂਦਾ। ਉਹ ਚੇਂਜ ਹੋਣ ਤੋਂ ਪਹਿਲਾਂ ਤੁਸੀਂ ਟਰੱਕ ਚਲਾ ਸਕਦੇ ਹੋ ਆਪਣੇ ਇੰਡੀਆ ਵਾਲੇ 'ਤੇ। ਤੁਹਾਡੇ ਕੋਲ ਅਰਬ ਦਾ ਜਿਹੜਾ ਲਾਇਸੈਂਸ ਆ, ਉਹਦੇ ਉੱਪਰੋਂ ਤੁਸੀਂ ਲਾਇਸੈਂਸ ਆਪਣਾ ਟਰੱਕ ਚਲਾ ਸਕਦੇ ਹੋ ਲਾਇਸੈਂਸ ਦੇ ਉੱਤੇ, ਅਤੇ ਫਿਰ ਤੁਹਾਡਾ ਉਹ ਚੇਂਜ ਹੋ ਜਾਂਦਾ ਹੈ 180 ਦਿਨਾਂ ਬਾਅਦ।